ਤਿੰਨ ਤਰੀਕ ਨੂੰ ਹੁਸੈਨੀਵਾਲਾ ਬਾਰਡਰ ਦੇ ਉੱਤੇ ਇੱਕ ਬਹੁਤ ਵੱਡੀ ਵਿਸ਼ਾਲ ਮੀਟਿੰਗ ਹੋਵੇ, ਜਿਹੜਾ ਕਿ ਸਾਡੀਆਂ ਜਿੰਸਾਂ ਪਾਕਿਸਤਾਨ ਦੇ ਵਿੱਚ ਜਾਣੀਆਂ ਸ਼ੁਰੂ ਹੋ ਜਾਣ, ਕਿਉਂ ਕਰਕੇ ਪਾਕਿਸਤਾਨ ਦੇ ਵਿੱਚ ਕੀਮਤ ਅੱਜ ਕਣਕ ਦੀ ਚੌਂਤੀ ਸੌ ਰੁਪਈਆ ਕੁਇੰਟਲ ਹੈ ਅਤੇ ਇੱਥੇ ਚੌਵੀ ਸੌ ਰੁਪਈਆ ਕੁਇੰਟਲ ਹੈ, ਅਤੇ ਸਿੱਧਾ ਇੱਕ ਹਜ਼ਾਰ ਰੁਪਈਏ ਦਾ ਫਰਕ ਹੈ। ਅਤੇ ਜ਼ਿਮੀਂਦਾਰਾਂ ਦੀ ਅਤੇ ਖੇਤ ਮਜ਼ਦੂਰਾਂ ਦੀ ਗੱਲ ਕੋਈ ਵੀ ਨਹੀਂ ਸੁਣੀ ਗਈ। ਜਿਨ੍ਹਾਂ ਨੇ ਖੁਦਕਸ਼ੀਆਂ ਕੀਤੀਆਂ ਉਹਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ ਗਿਆ, ਅਤੇ ਜਿਹੜੀਆਂ ਵੀ ਮੰਗਾਂ ਹੈਗੀਆਂ ਕਿਸਾਨ ਯੂਨੀਅਨਸ ਦੀਆਂ, ਅਜੇ ਸੈਂਟਰ ਦੀ ਸਰਕਾਰ ਨੇ ਉਹ ਮੰਨੀਆਂ ਨਹੀਂ, ਐਮ ਐਸ ਪੀ ਬਾਰੇ ਅਤੇ ਸਾਰਾ ਕੁਛ ਹੈ। ਅਤੇ ਇਹ ਸਾਰੀਆਂ ਗੱਲਾਂ ਹੋਣਗੀਆਂ ਹੁਸੈਨੀ ਵਾਲੇ ਬਾਰਡਰ ਦੇ ਉੱਤੇ, ਅਤੇ ਅਸੀਂ ਜ਼ੋਰ ਪਾ ਕੇ ਬਾਰਡਰ ਖੁੱਲ੍ਹਾਉਣਾ ਚਾਹੁੰਦੇ ਹਾਂ, ਜਿਹਦੇ ਨਾਲ ਸਾਡੀ ਆਵਾਜਾਈ ਵਧੇ। ਜਿਵੇਂ ਅਸੀਂ ਸਿੱਖ ਹੈਗੇ ਹਾਂ, ਰੋਜ਼ ਆਪਾਂ ਅਰਦਾਸ ਕਰਦੇ ਹਾਂ, ਜਿਹੜੇ ਗੁਰਦੁਆਰੇ ਪਾਕਿਸਤਾਨ ਦੇ ਵਿੱਚ ਰਹਿ ਗਏ ਹੈ ਉਹਨਾਂ ਦੇ ਦਰਸ਼ਨ ਦੀਦਾਰ ਹੋਣ, ਅਤੇ ਜੇ ਆਪਣੀ ਟਰੇਡ ਵੱਧਦੀ ਹੈ ਅਤੇ ਇਹਦੇ ਨਾਲ ਸਾਡੇ ਹਿੰਦੂ ਭਰਾਵਾਂ ਦਾ ਵੀ ਬਹੁਤ ਫਾਇਦਾ ਹੋਊਗਾ ਅਤੇ ਜੀ ਡੀ ਪੀ ਵੀ ਵਧੂਗੀ, ਜਿਹਦੇ ਨਾਲ ਕੋਈ ਸੱਠ ਹਜ਼ਾਰ ਹੋਰ ਨੌਕਰੀਆਂ ਅਸੀਂ ਦੇ ਸਕਾਂਗੇ ਅਤੇ ਬੇਰੁਜ਼ਗਾਰੀ ਦੇ ਉੱਤੇ ਬਹੁਤ ਫਰਕ ਪੈ ਜਾਣਾ ਹੈਗਾ। ਸੋ ਇਹ ਸਾਡੀ ਸਕੀਮ ਹੈ ਕਿ ਤਿੰਨ ਤਰੀਕ ਨੂੰ ਅਸੀਂ ਹੁਸੈਨੀ ਵਾਲੇ ਇੱਕ ਬਹੁਤ ਵੱਡਾ ਮੁਜ਼ਾਹਰਾ ਕਰ ਰਹੇ ਹਾਂ ਕਿ ਸਾਡੇ ਬਾਰਡਰ ਖੋਲ੍ਹੋ, ਜਿਵੇਂ ਡਬਲਿਊ ਟੀ ਓ ਨੇ ਕਿਹਾ ਹੈਗਾ, ਅਤੇ ਬਾਰਡਰ ਜੇ ਖੋਲ੍ਹ ਦੇਣ ਤੇ ਸਾਡੇ ਦੁੱਖ ਤਕਲੀਫਾਂ ਸਿੱਖ ਕੌਮ ਦੀਆਂ ਅਤੇ ਪੰਜਾਬ ਦੀਆਂ ਕਾਫੀ ਦੂਰ ਤੱਕ ਖਤਮ ਹੋ ਸਕਦੀਆਂ ਹੈਗੀਆਂ।
ਤੇ ਭਰਤੀ ਮੁਹਿੰਮ ਦਾ ਕਿੰਨਾ ਚੱਲ ਰਿਹਾ ਜੀ?
ਹਾਂਜੀ, ਭਰਤੀ ਮੁਹਿੰਮ ਇਹ ਸਰਦਾਰ ਖੁਸ਼ਲਪਾਲ ਸਿੰਘ ਕਰ ਰਹੇ ਹੈ ਅਤੇ ਇਹ ਕੱਟੂ ਸਾਹਿਬ ਨਾਲ ਲੱਗੇ ਹੋਏ ਹੈ, ਅਤੇ ਇਹਨਾਂ ਨੇ ਦੱਸਿਆ ਕਿ ਕਾਫੀ ਅੱਛੀ ਤਰ੍ਹਾਂ ਮੁਹਿੰਮ ਚੱਲ ਰਹੀ ਹੈ ਅਤੇ ਭਰਤੀ ਹੋ ਰਹੀ ਹੈ, ਪਰ ਅਸੀਂ ਜ਼ੋਰ ਅੱਜ ਹੋਰ ਪਾਇਆ ਕਿ ਇਹ ਦੱਬ ਤੋਂ ਦੱਬ ਦੱਬ ਕੇ ਇਹ ਭਰਤੀ ਹੋਣੀ ਚਾਹੀਦੀ ਹੈ, ਅਜੇ ਪੂਰੀ ਨਹੀਂ ਹੋਈ ਹੈ।
ਭਰਤੀ ਮੁਹਿੰਮ ਜਿਹੜੀ ਚੱਲ ਰਹੀ ਹੈ।
ਅਤੇ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਹੈ ਕਿ ਅਸੀਂ ਪੂਰਾ ਹੁਣ ਜ਼ੋਰ ਲਾਉਣਾ ਸ਼ੁਰੂ ਕਰਾਂਗੇ।
ਇੱਕ ਅੰਮ੍ਰਿਤਪਾਲ ਉਹਨਾਂ ਦੀ ਫੇਰ NSA ਵਧਾ ਦਿੱਤੀ ਗਈ ਹੈ ਜੀ ਤੀਜੀ ਵਾਰ, ਕਿਸ ਤਰ੍ਹਾਂ ਦੇਖਦੇ ਹੋ?
ਇਹ ਬਹੁਤ ਬੁਰੀ ਗੱਲ ਹੈ ਜੀ। ਉਹ ਐਮ ਪੀ ਹੈਗੇ ਹੈ ਅਤੇ ਉਹਨਾਂ ਦਾ ਫਰਜ਼ ਹੈ ਕਿ ਇਹ ਪੰਜਾਬ ਅਤੇ ਸਿੱਖ ਕੌਮ ਦੀ ਗੱਲ ਪਾਰਲੀਮੈਂਟ ਦੇ ਵਿੱਚ ਕਰਨ, ਨਾ ਕਿ ਜੇਲ੍ਹ 'ਚ ਉਹਨਾਂ ਨੂੰ ਡੱਕਿਆ ਜਾਵੇ। ਉਹਨਾਂ ਨੂੰ ਤੁਰੰਤ ਛੱਡਣਾ ਪਊਗਾ ਅਤੇ ਉਹ ਆਪਣਾ ਕੰਮ ਜਿਹੜਾ ਇਹ ਲੋਕਾਂ ਨੇ ਉਹਨਾਂ ਨੂੰ ਚੁਣਿਆ ਹੈਗਾ ਉਹ ਜਾ ਕੇ ਪਾਰਲੀਮੈਂਟ ਦੇ ਵਿੱਚ ਕਰਨ।
ਤੇ ਕਿਸਾਨਾਂ ਵੱਲੋਂ ਜੀ ਆਪ ਵਿਧਾਇਕਾਂ ਦਾ ਜਦੋਂ ਜਾ ਰਹੇ ਆ ਸਕੂਲਾਂ ਵਿੱਚ, ਕੋਈ ਪਿੰਡਾਂ ਦੇ ਵਿੱਚ ਪ੍ਰੋਗਰਾਮ ਕਰਨ, ਤਾਂ ਉਹਨਾਂ ਦਾ ਵਿਰੋਧ ਹੋ ਰਿਹਾ ਜੀ, ਉਹ ਚੋਰ ਟਰਾਲੀਆਂ ਚੋਰ ਦਾ ਸਮਾਨ ਪਾਉਂਦੇ, ਉਹਦੇ ਬਾਰੇ।
ਹਾਂ, ਉਹਨਾਂ ਨੇ ਦੇਖੋ ਇਹ ਬਹੁਤ ਜ਼ੁਲਮ ਕੀਤਾ ਆਮ ਆਦਮੀ ਪਾਰਟੀ ਨੂੰ। ਮੇਰੇ ਵੀ ਸੰਗਰੂਰ ਦੇ ਕਿਸਾਨ ਯੂਨੀਅਨ ਨੇ ਆਮ ਪਾਰਟੀ ਨੂੰ ਵੋਟ ਦੇ ਕੇ ਮੈਨੂੰ ਹਰਾਤਾ ਹੈਗਾ, ਅਤੇ ਫਿਰ ਭਗਵੰਤ ਸਿੰਘ ਜੀ ਮਾਨ ਨੇ ਜਦੋਂ ਉਹਨਾਂ ਨੇ ਮੋਰਚਾ ਚੰਡੀਗੜ੍ਹ ਦਾ ਲਾਇਆ ਤਾਂ ਬਹੁਤ ਬੁਰੀ ਤਰ੍ਹਾਂ ਉਹਨਾਂ ਨੂੰ ਜ਼ਲੀਲ ਕੀਤਾ ਗਿਆ ਤੇ ਉਹਨਾਂ ਦੀਆਂ ਟਰਾਲੀਆਂ ਤੋੜਤੀਆਂ, ਉਹਨਾਂ ਦੇ ਟਰੈਕਟਰ ਤੋੜ ਦਿੱਤੇ ਹੈਗੇ ਹੈ। ਇਹ ਬਹੁਤ ਬੇਸ਼ਰਮੀ ਦੀ ਗੱਲ ਹੈ ਤੇ ਉਹਨਾਂ ਨੂੰ ਵੀ ਮੈਂ ਅਪੀਲ ਕਰਦਾ ਕਿ ਜੇ ਆਪਾਂ ਨੇ ਹੁਣ ਆਪਣੇ ਕੰਮ ਸਿੱਧ ਕਰਨੇ ਹੈ ਤਾਂ ਹੁਸੈਨੀ ਵਾਲੇ ਤਿੰਨ ਤਰੀਕ ਨੂੰ ਜ਼ਰੂਰ ਪਹੁੰਚਣ ਤੇ ਅਸੀਂ ਉਹਨਾਂ ਨੂੰ ਪੂਰਾ ਟਾਈਮ ਦੇਵਾਂਗੇ, ਪੂਰੀ ਇੱਜ਼ਤ ਦੇਵਾਂਗੇ ਜੇ ਉਹ ਉੱਥੇ ਆਪਣਾ ਇਕੱਠ ਲੈ ਕੇ ਆਉਣਗੇ।
ਇੱਕ ਮਾਨ ਸਾਹਿਬ, ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਖਾਤਮੇ ਲਈ ਕਾਸੋ ਆਪਰੇਸ਼ਨ ਚਲਾਏ ਜਾ ਰਹੇ ਨੇ ਜੀ, ਕਿਸ ਤਰ੍ਹਾਂ ਦੇਖਦੇ ਹੋ ਜੀ ਇਹ ਮੁਹਿੰਮ ਨੂੰ ਇਹਨਾਂ ਦੀ?
ਮੈਂ ਸਮਝਦਾ ਜੀ ਕਿ ਨੌਕਰੀਆਂ ਕਮ ਹੈਗੀਆਂ ਤੇ ਛੋਟੇ ਛੋਟੇ ਜਿਹੜੇ ਸਮਗਲਰ ਹੈ, ਜੇ ਆਪਾਂ ਉਹਨਾਂ ਨੂੰ ਰੋਜੀ ਦੇ ਦਈਏ ਤੇ ਉਹਨਾਂ ਨੂੰ ਘਰ ਬਿਠਾ ਦਈਏ ਤੇ ਇਹ ਮੁੱਕ ਸਕਦਾ। ਪਰ ਇੱਧਰਲੇ ਪਾਸੇ ਨਾ ਤਾਂ ਸੈਂਟਰ ਦੀ ਸਰਕਾਰ ਮੋਦੀ ਦੀ ਚੱਲ ਰਹੀ ਹੈ, ਨਾ ਇੱਧਰ ਭਗਵੰਤ ਸਿੰਘ ਮਾਨ ਦੀ ਚੱਲ ਰਹੀ ਹੈ। ਤੇ ਜਿੰਨਾ ਚਿਰ ਨੌਕਰੀਆਂ ਨਹੀਂ ਮਿਲਦੀਆਂ ਲੋਕਾਂ ਨੂੰ, ਬੇਰੁਜ਼ਗਾਰਾਂ ਨੂੰ ਤੇ ਨੌਜਵਾਨਾਂ ਨੂੰ, ਉਨਾ ਚਿਰ ਇਹ ਚੀਜ਼ ਐਵੇਂ ਜਿਵੇਂ ਕਹਿੰਦੇ ਆ ਕਿ ਕੁੱਤੇ ਖੱਸੀ ਕਰੀ ਜਾਣਾ, ਇਹ ਉਹੋ ਜਿਹੀ ਸਕੀਮ ਪੰਜਾਬ ਨੇ ਬਣਾਈ ਹੈ ਜਿਹਦਾ ਕੋਈ ਫਾਇਦਾ ਨਹੀਂ ਜਿੰਨਾ ਚਿਰ ਨੌਕਰੀਆਂ ਨਹੀਂ ਦਿੰਦੇ ਸਾਨੂੰ।
ਤੇ ਪਾਰਟੀ ਦੇ ਕੀ ਅੱਗੇ ਫਿਊਚਰ ਪ੍ਰੋਗਰਾਮ ਕੀ ਨੇ ਜੀ ਇਹ?
ਪਾਰਟੀ ਦੇ ਪ੍ਰੋਗਰਾਮ ਇਹੀ ਹੈ ਕਿ ਹੁਣ ਭਰਤੀ ਹੋ ਰਹੀ ਹੈ ਤਾਂ ਫਿਰ ਇਹ ਅਸੀਂ ਐਸ ਜੀ ਪੀ ਸੀ ਦੇ ਇਲੈਕਸ਼ਨ ਚਾਹੁੰਦੇ ਹਾਂ ਜਿਹੜੇ ਚੌਦਾਂ ਸਾਲ ਤੋਂ ਗਵਰਨਮੈਂਟ ਆਫ ਇੰਡੀਆ ਨੇ ਨਹੀਂ ਕਰਾਏ ਤੇ ਸਿੱਖਾਂ ਦੀ ਜਿਹੜੀ ਜਮਹੂਰੀਅਤ ਹੈ ਉਹ ਖਤਮ ਕੀਤੀ ਗਈ ਹੈ। ਇਹ ਇੰਟਰਨੈਸ਼ਨਲ ਪੱਧਰ ਦੇ ਉੱਤੇ ਜਦੋਂ ਅਮਰੀਕਾ ਦੇ ਨੁਮਾਇੰਦੇ ਆਉਣਗੇ, ਅਸੀਂ ਇਹ ਸਵਾਲ ਉਠਾਵਾਂਗੇ ਤੇ ਅਮਰੀਕਾ ਦੇ ਪ੍ਰੈਜ਼ੀਡੈਂਟ ਸਾਹਿਬ ਨੂੰ ਵੀ ਅਪੀਲ ਕਰਦੇ ਹਾਂ ਕਿ ਜੀ ਇਹਨਾਂ ਬੀਜੇਪੀ ਆਰਐਸਐਸ ਵਾਲਿਆਂ ਨੂੰ ਜ਼ੋਰ ਦੇਣੇ ਕਹਿਣ ਕਿ ਸਿੱਖਾਂ ਨੂੰ ਇੱਕ ਤਾਂ ਗੋਲੀ ਦੇ ਨਾਲ ਨਾ ਮਾਰਿਆ ਜਾਵੇ, ਇੱਕ ਇਹਨਾਂ ਦੇ ਉੱਤੇ ਜ਼ੁਲਮ ਨਾ ਕੀਤਾ ਜਾਵੇ ਤੇ ਇਹਨਾਂ ਦੀ ਜਿਹੜੀ ਜਮਹੂਰ ਜਮਹੂਰੀਅਤ ਹੈ ਉਹ ਜਿਹੜੀ ਖੋਹ ਲਈ ਗਈ ਹੈ ਉਸ ਨੂੰ ਬਹਾਲ ਕੀਤਾ ਜਾਵੇ।
ਠੀਕ ਹੈ ਜੀ। ਇੱਕ ਜਿਹੜਾ ਬਿੱਲ ਪਾਸ ਕੀਤਾ ਗਿਆ ਜੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ ਜਿਹੜਾ ਵਕਫ ਬੋਰਡ ਬਿੱਲ?
ਕਿਹੜਾ ਬਿੱਲ? ਵਕਫ ਬੋਰਡ ਦੇ ਵਿੱਚ ਜੀ ਬਹੁਤ ਮਾੜਾ ਕੰਮ ਕੀਤਾ ਹਿੰਦੂਤਵਾ ਨੇ, ਬੀਜੇਪੀ ਆਰਐਸਐਸ ਨੇ, ਜਿਸ ਨੇ ਕਿਹਾ ਹੈਗਾ ਕਿ ਤੁਸੀਂ ਵਕਫ ਬੋਰਡ ਦੇ ਵਿੱਚ ਦੋ ਹਿੰਦੂ ਮੈਂਬਰ ਵੀ ਹੋਣਗੇ ਤੇ ਸੁਪਰੀਮ ਕੋਰਟ ਨੇ ਵੀ ਪੁੱਛਿਆ ਉਹਨਾਂ ਨੂੰ, ਬੀਜੇਪੀ ਆਰਐਸਐਸ ਨੂੰ, ਕਿ ਜਿਹੜੇ ਵਫਦ ਹੈਗੇ ਆ ਹਿੰਦੂਆਂ ਦੇ, ਉਹਨਾਂ ਦੇ ਵਿੱਚ ਮੁਸਲਮਾਨਾਂ ਦੀ ਨੁਮਾਇੰਦਗੀ ਕਰੋਗੇ ਕਿ ਨਹੀਂ ਕਰੋਗੇ? ਪਰ ਜਿਹੜਾ ਵਾਈਸ ਪ੍ਰੈਜ਼ੀਡੈਂਟ ਹੈਗਾ ਆਪਣਾ ਮੀਤ ਪ੍ਰਧਾਨ ਇੰਡੀਆ ਦਾ ਤੇ ਮੁਤੱਸਬੀ ਹਿੰਦੂ ਲੀਡਰਸ ਨੇ, ਉਹਨਾਂ ਨੇ ਇਸ਼ਾਰਾ ਕੀਤਾ ਸੁਪਰੀਮ ਕੋਰਟ ਵੱਲ ਕਿ ਤੁਸੀਂ ਇਹੋ ਜਿਹੇ ਰੂਲਿੰਗ, ਇਹੋ ਜਿਹੇ ਫੈਸਲੇ ਨਹੀਂ ਦੇ ਸਕਦੇ, ਜਦ ਕਿ ਸੁਪਰੀਮ ਕੋਰਟ ਦੇ ਕੋਲੇ ਪੂਰਾ ਹੱਕ ਹੈ ਕਿ ਜਿਹੜੀ ਵੀ ਲੈਜਿਸਲੇਸ਼ਨ ਹੋਵੇ ਉਹਦੇ ਉੱਤੇ ਉਹ ਗੌਰ ਕਰ ਸਕਦੀ ਹੈ।
ਇੱਕ ਅਮਰੀਕਾ ਬੜਾ ਸਖਤ ਹੋ ਰਿਹਾ ਜੀ, ਜਿਹੜੇ ਉੱਧਰ ਗਏ ਹੋਏ ਨੇ ਉਹਨਾਂ ਨੂੰ ਬਾਹਰ ਕੱਢਣ ਲਈ ਅਮਰੀਕਾ ਵੱਲੋਂ ਬੜੇ ਯਤਨ ਕੀਤੇ ਜਾ ਰਹੇ ਨੇ ਅਤੇ ਜ਼ਬਰਦਸਤੀ ਬਾਹਰ ਭੇਜਿਆ ਜਾ ਰਿਹਾ ਜੀ, ਜਿਹੜੇ ਉੱਧਰ ਗਏ ਹੋਏ ਨੇ ਪੰਜਾਬੀ ਜਾਂ ਇੰਡੀਅਨਸ ਨੂੰ ਲੈ ਕੇ ਜੀ।
ਜਿਹੜੇ ਸਾਡੇ ਰੈਕਮੈਂਡ ਕੀਤੇ ਗਏ ਹੈ, ਉਹਨਾਂ ਨੂੰ ਨਹੀਂ ਕੱਢਿਆ ਗਿਆ, ਕਿਉਂ ਕਰਕੇ ਕਾਨੂੰਨੀ ਤੌਰ ਦੇ ਉੱਤੇ ਉਹ ਗਏ ਹੈ ਤੇ ਉਹਨਾਂ ਨੂੰ ਅਜੇ ਤੱਕ ਕੋਈ ਖਤਰਾ ਨਹੀਂ ਹੈ। ਤੇ ਮੈਂ ਵੀ ਇਹ ਸਾਰਿਆਂ ਨੂੰ ਰਾਏ ਦਿੰਦਾ ਕਿ ਤੁਸੀਂ ਜਿਹੜੇ ਇਹ ਟਰੈਵਲ ਏਜੰਟ ਹੈ, ਉਹਨਾਂ ਦੇ ਮਗਰ ਨਾ ਚੱਲੋ ਤੇ ਤੁਸੀਂ ਜਿਹੜਾ ਕਾਨੂੰਨੀ ਮੈਥਡ ਹੈਗਾ, ਉਹਦੇ ਰਾਹੀਂ ਜੇ ਤੁਸੀਂ ਹਿਜਰਤ ਕਰਨੀ ਹੈ, ਹਿਜਰਤ ਕਰਨੀ ਉਹਨਾਂ ਲਈ ਜ਼ਰੂਰੀ ਹੋ ਗਈ ਹੈ, ਕਿਉਂ ਕਰਕੇ ਸਿੱਖ ਕੌਮ ਦੇ ਉੱਤੇ ਜ਼ੁਲਮ ਬਹੁਤ ਜ਼ਿਆਦਾ ਹੋ ਗਿਆ ਹੈ। ਤੇ ਮੋਦੀ ਸਰਕਾਰ ਨੇ ਕੈਨੇਡਾ ਦੇ ਵਿੱਚ ਵੀ ਤਿੰਨ ਸਿੱਖ ਮਰਵਾਤੇ ਹੈ। ਪੰਨੂ ਸਾਹਿਬ ਦੇ ਉੱਤੇ ਕੋਸ਼ਿਸ਼ ਕੀਤੀ ਅਮਰੀਕਾ ਦੇ ਵਿੱਚ ਉਹਨਾਂ ਨੂੰ ਗੋਲੀ ਨਾਲ ਮਾਰ ਦਿੱਤਾ ਜਾਏ, ਉਹ ਬਚ ਗਏ। ਫਿਰ ਅਵਤਾਰ ਸਿੰਘ ਖੰਡੇ ਨੂੰ ਮਾਰ ਦਿੱਤਾ ਹੈ ਬਰਤਾਨੀਆ ਦੇ ਵਿੱਚ, ਤੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਤੇ ਰੋਡੇ ਨੂੰ ਮਰਵਾ ਦਿੱਤਾ ਹੈਗਾ, ਤੇ ਇੱਥੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾ ਦਿੱਤਾ ਹੈਗਾ, ਤੇ ਮੂਸੇਵਾਲੇ ਨੂੰ ਪੰਜਾਬ ਦੇ ਵਿੱਚ ਮਰਵਾ ਦਿੱਤਾ ਤੇ ਹਰੀਨੌ ਨੂੰ ਵੀ ਪੰਜਾਬ ਦੇ ਵਿੱਚ ਸੈਂਟਰ ਨੇ ਮਰਵਾਤਾ, ਜਿਹੜਾ ਕਿ ਇਹ ਬਹੁਤ ਭਾਰੀ ਜੁਰਮ ਹੈ ਤੇ ਇਹਦੀ ਇਨਵੈਸਟੀਗੇਸ਼ਨ ਇੰਟਰਨੈਸ਼ਨਲ ਕੋਰਟ ਵੱਲੋਂ ਹੋਣੀ ਚਾਹੀਦੀ ਹੈ।